ਕੀ ਕੁਲਬੀਰ ਜ਼ੀਰਾ ਲੜਨਗੇ ਤਰਨ ਤਾਰਨ ਜ਼ਿਮਣੀ ਚੋਣ? ਉਮੀਦਵਾਰ ਨੂੰ ਲੈ ਕੇ ਕਾਂਗਰਸ 'ਚ ਵਧਿਆ ਕਲੇਸ਼, ਕਰਤੇ ਹਾਈਕਮਾਨ ਨੇ ਵੜਿੰਗ ਤੇ ਬਾਜਵਾ ਬਾਈਪਾਸ। ਕਾਂਗਰਸ ਦੇ ਅੰਦਰ ਕੀ ਚੱਲ ਰਿਹਾ ਹੈ? ਅੰਦਰ ਖਾਤੇ ਹੋਈਆਂ ਮੀਟਿੰਗਾਂ ਦਾ ਹਾਲ ਕੀ ਕਹਿੰਦਾ ਹੈ? ਕਾਂਗਰਸੀ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਕਿਵੇਂ ਫਸੇ ਹੋਏ ਹੈ? ਕੀ ਵਾਕਈ ਉਮੀਦਵਾਰ ਦੀ ਭਾਲ ਕਾਂਗਰਸ ਦੇ ਲਈ ਔਖੀ ਹੋ ਗਈ ਹੈ? ਕੁਲਬੀਰ ਜ਼ੀਰਾ ਕੀ ਚੋਣ ਲੜਨਗੇ ਜਾਂ ਨਹੀਂ? ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਡਿਵੈਲਪਮੈਂਟਸ ਹੋਈਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ, ਜਿਹਦੇ ਵਿੱਚ ਲਗਭਗ ਤਿੰਨ ਉਮੀਦਵਾਰ ਤੈਅ ਹੋ ਚੁੱਕੇ ਨੇ ਤੇ ਕਾਂਗਰਸ ਉਮੀਦਵਾਰ ਤੈਅ ਕਰਨ ਦੇ ਵਿੱਚ ਤੇ ਐਲਾਨਣ ਦੇ ਵਿੱਚ ਪਿਛੜਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਅੰਦਰ ਕਲੇਸ਼ ਹੈ ਕਿ ਉਮੀਦਵਾਰ ਬਣਾਇਆ ਕਿਹਨੂੰ ਜਾਵੇ। ਇੱਥੋਂ ਤੱਕ ਇਹ ਹੈ ਕਿ ਉਮੀਦਵਾਰ ਆਪ ਪੈ ਜਿਹੜਾ ਮੈਦਾਨ ਛੱਡ ਕੇ ਜਾਣ ਲੱਗ ਗਏ ਕਿ ਅਸੀਂ ਹੁਣ ਨਹੀਂ ਲੜਨੀ ਬੱਬਾ, ਸਾਡੇ ਹੱਥ ਜੁੜੇ। ਸਵਾਲ ਚੱਲਿਆ ਸੀ ਕਿ ਕੁਲਬੀਰ ਜ਼ੀਰਾ, ਜਿਹੜੇ ਕਿ ਇੱਥੋਂ ਪਿਛਲੀ ਚੋਣ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਲੜ ਚੁੱਕੇ ਆ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ। ਉਹਨਾਂ ਨੂੰ ਬਹੁਤ ਕੁਰਸੀਆਂ ਦੇ ਵਿਚਕਾਰ ਜਿਹੜਾ ਬਿਠਾਇਆ ਗਿਆ ਵੜਿੰਗ, ਰੰਧਾਵਾ ਤੇ ਬਾਜਵੇ ਹੋਰਾਂ ਦੇ ਵੱਲੋਂ। ਕੁਲਬੀਰ ਜ਼ੀਰਾ ਦੀ ਜਿਸ ਪ੍ਰਕਾਰ ਖੁੱਲੀ ਮੋਰਚਾਬੰਦੀ ਜਿਹੜੀ ਆ ਉਹ ਉਹਨਾਂ ਨੇ ਰਾਣਾ ਗੁਰਜੀਤ ਦੇ ਖਿਲਾਫ ਕੀਤੀ, ਤਾਂ ਇਹ ਅਹਿਸਾਸ ਹੋ ਰਿਹਾ ਸੀ ਕਿ ਕੁਝ ਚੱਲ ਰਿਹਾ ਹੈ। ਚਰਚਾ ਸੀ ਕਿ ਰਾਣਾ ਗੁਰਜੀਤ ਦਾ ਵਿਰੋਧ ਜਾਂ ਬਾਕੀ ਸਾਰੀਆਂ ਚੀਜ਼ਾਂ, ਇਸ ਤੋਂ ਬਾਅਦ ਕੁਲਬੀਰ ਜ਼ੀਰਾ ਜਿਹੜੇ ਆ ਉਹ ਉਮੀਦਵਾਰ ਹੋਣਗੇ ਤਰਨਤਾਰਨ ਜ਼ਿਮਨੀ ਚੋਣ ਉਪ ਉਪ ਚੋਣ ਦੇ ਲਈ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕੁਲਬੀਰ ਜ਼ੀਰਾ ਦੇ ਉਤਰਨ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸੀ, ਪਰ ਹੁਣ ਸਵਾਲ ਇੱਥੇ ਖੜਾ ਹੋ ਗਿਆ ਕਿ ਕੁਲਬੀਰ ਜ਼ੀਰਾ ਤਾਂ ਕਹਿੰਦੇ ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਨੂੰ ਫਤਿਹ ਬੁਲਾਉਣਾ, ਮੈਂ ਮੂੰਹ ਨਹੀਂ ਚੋਣ ਲੜ ਸਕਦਾ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਡੇਢ ਸਾਲ ਰਹਿ ਗਿਆ, ਕੁਲਬੀਰ ਜ਼ੀਰਾ ਹੁਣ ਤਰਨਤਾਰਨ ਚਲੇ ਜਾਣਗੇ, ਉਹ ਫੇਰ ਵਾਪਸ ਜੀਰੇ ਆਉਣਗੇ। ਉਹ ਆਪਣਾ ਹਲਕਾ ਕਿਉਂ ਛੱਡਣ? ਕਿਹੜਾ ਐਸਾ ਭੋਲਾ ਪੰਛੀ ਹੈ ਜਿਹੜਾ ਇਸ ਗੱਲ ਦੇ ਵਿੱਚ ਆ ਜਾਵੇ? ਸੁਘੜ ਸਿਆਸਤਦਾਨ ਤਾਂ ਇਸ ਗੱਲ 'ਚ ਕਦੇ ਵੀ ਨਹੀਂ ਆਉਂਦਾ ਕਿ ਜੀ ਪਹਿਲਾਂ ਤਰਨਤਾਰਨ ਚਲੇ ਜਾਓ, ਫਿਰ ਤੁਸੀਂ ਵਾਪਸ ਜੀਰੇ ਆ ਜਿਓ, ਤਰਨਤਾਰਨ ਕੋਈ ਹੋਰ ਲਿਆਵਾਂਗੇ। ਇਹ ਤਾਂ ਕੋਈ ਗੱਲ ਨਹੀਂ ਬਣਦੀ। ਆਪਣਿਆਂ ਤੋਂ ਵੀ ਜਾਂਦਾ ਬੰਦਾ, ਨਾ ਘਰ ਦਾ ਰਹਿੰਦਾ ਨਾ ਘਾਟ ਦਾ ਰਹਿੰਦਾ, ਆਪਣਿਆਂ ਤੋਂ ਵੀ ਜਾਂਦਾ, ਬਗਾਨੇ ਆਪਣਾ ਬਣਾਉਂਦੇ ਨਹੀਂਗੇ। ਐਸਾ ਤਾਂ ਕੋਈ ਪਾਗਲ ਸਿਆਸਤਦਾਨ ਨਹੀਂ। ਕਿਹਾ ਜਾਂਦਾ ਕਿ ਕੁਲਬੀਰ ਜ਼ੀਰਾ ਕਹਿੰਦੇ ਕਿ ਨਾ ਜੀ, ਆਹ ਦੇਖੋ ਹੱਥ ਜੁੜੇ, ਮੈਨੂੰ ਜੀਰਾ ਹੀ ਠੀਕ ਹੈ, ਮੈਂ ਜੀਰੇ ਹੀ ਚੋਣ ਲੜਾਂਗਾ।
ਇਹ ਚਰਚਾ ਜਿਹੜੀ ਆ ਉਹ ਚੱਲ ਰਹੀ ਹੈ। ਕਹਿਣ ਵਾਲੇ ਇਹ ਵੀ ਕਹਿੰਦੇ ਆ ਕਿ ਸਭ ਤੋਂ ਵੱਧ ਪ੍ਰੈਜ਼ੈਂਟ ਕੀਤੇ ਜਾਣ ਵਾਲੇ, ਪੇਸ਼ ਕੀਤੇ ਜਾਣ ਵਾਲੇ ਉਮੀਦਵਾਰ ਕੁਲਬੀਰ ਜ਼ੀਰਾ ਸੀ ਤੇ ਨਾਲ ਹੀ ਦੀ ਨਾਲ ਇੱਥੋਂ ਹੀ ਸਾਬਕਾ ਲੋਕ ਸਭਾ ਮੈਂਬਰ ਖਡੂਰ ਸਾਹਿਬ ਤੋਂ ਜਸਬੀਰ ਗਿੱਲ ਜਿਹੜੇ ਆ, ਡਿੰਪਾ ਹੋਰੀ, ਡਿੰਪਾ ਗਿੱਲ ਉਹ ਸੀਗੇ, ਉਹ ਵੀ ਕਹਿੰਦੇ ਲਗਭਗ ਹੱਥ ਖੜੇ ਕਰ ਗਏ ਕਿ ਆ ਨਾ ਭਾਈ ਮੈਂ ਨਹੀਂ ਲੜਨੀ ਚੋਣ ਚੋਣ। ਦਰਅਸਲ ਕਹਿੰਦੇ ਕਿ ਜਸਬੀਰ ਗਿੱਲ ਡਿੰਪਾ ਜਿਹੜੇ ਆ ਉਹ ਵਿਦੇਸ਼ ਚਲੇ ਗਏ ਆ ਇਲਾਜ ਕਰਾਉਣ ਦੇ ਲਈ, ਤੇ ਉਹ ਜਿਹੜਾ ਇਲਾਜ ਉਹਨਾਂ ਦਾ ਉਹ ਵਿਦੇਸ਼ ਚੱਲ ਰਿਹਾ ਤੇ ਉਹ ਲਗਭਗ ਨਾ ਹੀ ਆ ਉਹਨਾਂ ਦੀ, ਕਿਉਂਕਿ ਉਹ ਜਿਹੜੇ ਦਿਨਾਂ ਦੇ ਵਿੱਚ ਚੋਣ ਤਾਂ ਆਉਣ ਵਾਲੀ ਹੈ ਅਕਤੂਬਰ ਦੇ ਐਂਡ ਜਾਂ ਨਵੰਬਰ ਦੇ ਪਹਿਲੇ ਹਫਤੇ, ਈਵਨ ਕਿ ਆ ਸਕਦੀ ਹੈ, ਬਿਹਾਰ ਦੇ ਚੋਣਾਂ ਦੇ ਨਾਲ ਹੋਣੀ ਹੈ ਅਤੇ ਉਹ ਕਦੇ ਵੀ ਆ ਸਕਦੀ ਹੈ, ਅੱਜ ਭਲਕ ਦੇ ਵਿੱਚ ਚੋਣਾਂ ਦਾ ਐਲਾਨ ਹੋ ਸਕਦਾ। ਤਾਂ ਇਸ ਸਭ ਕਾਸੇ ਨੂੰ ਲੈ ਕੇ ਮਸਲਾ ਇਹ ਹੈ ਕਿ ਡਿੰਪਾ ਹੋਰੀ ਇਲਾਜ ਕਰਾਉਣ ਦੇ ਲਈ ਵਿਦੇਸ਼ 'ਚ ਨੇ, ਉਹ ਵੀ ਜਿਹੜਾ ਹੱਥ ਖੜੇ ਕਰ ਚੁੱਕੇ ਨੇ ਕਿ ਨਾ ਜੀ ਹੁਣ ਮੁਸ਼ਕਲ ਹੈ, ਮੈਂ ਨਹੀਂ ਚੋਣ ਲੜ ਸਕਦਾ। ਤਰਨਤਾਰਨ ਦੇ ਵਿੱਚ ਲਗਭਗ ਸਥਿਤੀ ਇਹੀ ਹੈ। ਫਿਰ ਇੱਕ ਨਾਂ ਚੱਲਿਆ ਸੀਗਾ ਰਾਜਵੀਰ ਭੁੱਲਰ ਹੁਣਾਂ ਨਾਂ ਦਾ ਨਾਂ ਹੈ ਜਿਹੜਾ ਉਹ ਕਾਫੀ ਜ਼ੋਰ ਸ਼ੋਰ ਨਾਲ ਚੱਲਦਾ ਰਿਹਾ ਕਿ ਪੰਜ ਸੱਤ ਦਾਅਵੇਦਾਰ ਸੀ, ਉਹਨਾਂ ਦੇ ਵਿੱਚੋਂ ਰਾਜਵੀਰ ਭੁੱਲਰ ਸੀ। ਕਿਹਾ ਜਾਂਦਾ ਹੈ ਕਿ ਇਹ ਵੀ ਕਿਨਾਰਾ ਕਰ ਗਏ ਕਿ ਭਾਈ ਮੈਂ ਵੀ ਚੋਣ ਨਹੀਂ ਲੜਨੀ। ਹੁਣ ਜਿਹੜਾ ਉਹ ਕਿਹਾ ਜਾਂਦਾ ਕਿ ਕਰਨ ਬੁਰਜ, ਉਹ ਪ੍ਰਤਾਪ ਬਾਜਵਾ ਦੇ ਵੀ ਨੇੜੇ ਦੱਸੇ ਜਾਂਦੇ ਆ ਤੇ ਹਲਕੇ ਦੇ ਅੰਦਰ ਕਾਫੀ ਰਸੂਖਦਾਰ ਤੇ ਮਾਲ ਮੱਤੇ ਵਾਲੇ ਬੰਦੇ ਵੀ ਦੱਸੇ ਜਾਂਦੇ ਆ ਕਿ ਉਹਨਾਂ ਕੋਲੇ ਮਾਇਆ ਕਾਫੀ ਹੈ, ਉਹਨਾਂ ਦਾ ਨਾਂ ਵੀ ਚੱਲ ਰਿਹਾ ਤੇ ਉਹਨਾਂ ਦੇ ਉੱਤੇ ਦਾਅ ਖੇਡਣ ਦੀ ਸੰਭਾਵਨਾ ਬਣੀ ਹੋਈ ਹੈ, ਪਰ ਫਾਈਨਲ ਨਹੀਂ ਹੈ ਹਾਲੇ ਤੱਕ। ਤੇ ਇਸੇ ਤਰ੍ਹਾਂ ਨਾਲ ਹੀ ਦਵਿੰਦਰ ਸਿੰਘ ਲਾਡੀ ਢਾਲਾ ਜਿਹੜੇ ਆ ਉਹ ਪ੍ਰਗਟ ਸਿੰਘ ਦੇ ਰਿਸ਼ਤੇਦਾਰ ਆ, ਉਹ ਵੀ ਚੋਰ ਜ਼ੋਰ ਅਜਮਾਇਸ਼ ਕਰ ਰਿਹਾ। ਇੱਕ ਹੋਰ ਭਿੱਖੀਵਿੰਡ ਤੋਂ ਨੇ ਮੇਰੇ ਖਿਆਲ, ਉਹ ਜਿਹੜੇ ਸੱਜਣ ਜ਼ੋਰ ਅਜਮਾਇਸ਼ ਕਰ ਰਹੇ ਆ। ਵੀ ਕੁੱਲ ਮਿਲਾ ਕੇ ਕਾਂਗਰਸ ਦੇ ਅੰਦਰ ਟਿਕਟ ਲੈਣ ਦੇ ਲਈ ਕੋਈ ਵੱਡੀ ਉਤਸ਼ਾਹ, ਵੱਡਾ ਉਤਸ਼ਾਹ ਨਹੀਂ ਹੈ। ਹਰ ਕੋਈ ਚਾਹੁੰਦਾ ਕਿ ਬਈ ਕਿਸੇ ਹੋਰ ਨੂੰ ਦੇ ਦਿਓ। ਅਗਲਾ ਕਹਿੰਦਾ ਕਿ ਸਵਾ ਸਾਲ ਰਹਿ ਗਿਆ, ਐਮ ਐਲ ਏ ਬਣ ਵੀ ਗਏ, ਸਰਕਾਰ ਦੇ ਵਿਰੋਧੀ ਹੋਵਾਂਗੇ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਪੈਸੇ ਪੱਲਿਓਂ ਜਿਹੜੇ ਆ ਉਹ ਵੱਧ ਲੱਗ ਜਾਣਗੇ। ਇਸ ਕਰਕੇ ਕਾਂਗਰਸ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਨਮੋਸ਼ੀ ਜਿਹੜੀ ਆ ਉਹ ਹੈ ਤੇ ਕਾਂਗਰਸੀ ਇਸ ਨੂੰ ਲੈ ਕੇ ਬਹੁਤੇ ਉਤਸ਼ਾਹਤ ਵੀ ਵਿਖਾਈ ਨਹੀਂ ਦਿੰਦੇ। ਪਰ ਮੈਨੂੰ ਲੱਗਦਾ ਕਿ ਕਾਂਗਰਸ ਇੱਥੇ ਵੱਡੀ ਗਲਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਤੁਸੀਂ ਮੁੱਖ ਦਾਅਵੇਦਾਰ ਹੋਵੋ ਅਗਲੀ ਸੱਤਾ ਦੇ ਵਿੱਚ ਆਉਣ ਦੇ ਲਈ ਤੇ ਤੁਸੀਂ ਐਸੀ ਚੋਣ ਜਿਹੜੀ ਫੈਸਲਾਕੁਨ ਸਾਬਤ ਹੋ ਸਕਦੀ ਹੈ ਉਹ ਤੋਂ ਪਾਸਾ ਵੱਟ ਲਓ ਜਾਂ ਉਹਦੇ 'ਚ ਉਤਸ਼ਾਹ ਦੇ ਨਾਲ ਉਤਰੋ ਹੀ ਨਾ, ਤਾਂ ਫਿਰ ਮਾਮਲਾ ਗੜਬੜ ਹੋ ਜਾਂਦਾ ਹੈ। ਚਰਚਾ ਇਹ ਹੈ ਕਿ ਬਾਈਪਾਸ ਕੀਤੇ ਗਏ ਵੜਿੰਗ ਤੇ ਬਾਜਵਾ ਜਦੋਂ ਸੁੱਖ ਸਰਕਾਰੀਆ, ਸੁਖਜਿੰਦਰ ਸਿੰਘ ਸਰਕਾਰੀਆ ਜਿਹੜੇ ਕਿ ਰਾਜਾ ਸਾਂਸੀ ਤੋਂ ਵਿਧਾਇਕ ਤੇ ਸਾਬਕਾ ਮੰਤਰੀ ਨੇ, ਉਹਨਾਂ ਨੂੰ ਤਰਨਤਾਰਨ ਜਿਮਨੀ ਚੋਣ ਦੇ ਲਈ ਇੰਚਾਰਜ ਲਾਇਆ ਗਿਆ। ਇਹ ਇੰਚਾਰਜ ਹੀ ਜਦੋਂ ਨਿਯੁਕਤ ਕੀਤੀ ਗਈ, ਇਹ ਇੰਚਾਰਜ ਲਾਏ ਗਏ ਤਾਂ ਦਿੱਲੀਓਂ ਸਿੱਧੇ ਲਾਏ ਗਏ।
ਇਹ ਜ਼ਰੂਰ ਲਿਖਿਆ ਸੀ ਉਸ ਆਰਡਰ ਦੇ ਵਿੱਚ ਕਿ ਸਲਾਹ ਮਸ਼ਵਰਾ ਕੀਤਾ ਗਿਆ ਆ ਬਾਜਵੇ ਤੇ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੇ ਨਾਲ, ਪਰ ਸਲਾਹ ਮਸ਼ਵਰਾ ਕਰਨਾ ਇੱਕ ਅਲੱਗਾ ਗੱਲ ਹੁੰਦੀ ਹੈ। ਤਾਂ ਜਿਮਨੀ ਚੋਣ ਦਾ ਪ੍ਰੈਰੋਗੇਟਿਵ ਹੀ ਹੋਣਾ ਚਾਹੀਦਾ ਆ। ਵੈਸੇ ਤਾਂ ਪਤਾ ਨਹੀਂ ਹੁਣ ਕਾਂਗਰਸ ਕਿਵੇਂ ਚੱਲ ਰਹੀ ਹੈ ਅੱਜ ਕੱਲ੍ਹ, ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਹੁੰਦਾ ਆ। ਖੈਰ, ਲਗਭਗ ਬਾਈਪਾਸ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਾਲਾ ਹਾਲ ਫਿਰ ਹੁੰਦਾ ਹੋਇਆ ਵਿਖਾਈ ਦੇ ਰਿਹਾ ਆ। ਇਸ ਸਭ ਕਾਸੇ ਦੇ ਵਿੱਚ ਇੱਕ ਚੀਜ਼ ਸਪਸ਼ਟ ਹੈ ਕਿ ਕਾਂਗਰਸ ਦੇ ਅੰਦਰ ਉਮੀਦਵਾਰੀ ਦੇ ਲਈ ਕੋਈ ਉਤਸ਼ਾਹ ਨਹੀਂ, ਜਿਹੜਾ ਅੱਜ ਤੋਂ ਛੇ ਮਹੀਨੇ ਚਾਰ ਮਹੀਨੇ ਪਹਿਲਾਂ ਸੀ, ਉਹ ਖਤਮ ਹੋ ਚੁੱਕਿਆ ਹੈ ਤੇ ਵੱਡੇ ਦਾਅਵੇਦਾਰ ਪਾਸਾ ਵੱਟ ਰਹੇ ਨੇ। ਵੱਡੇ ਦਾਅਵੇਦਾਰਾਂ ਦੇ ਪਾਸਾ ਵੱਟਣ ਕਰਕੇ ਕਾਂਗਰਸ ਦੇ ਅੰਦਰ ਜਿਹੜਾ ਉਤਸ਼ਾਹ ਬਣਨਾ ਵੀ ਚਾਹੀਦਾ ਸੀਗਾ ਉਸ ਲੜਾਈ ਦੇ ਲਈ, ਉਹ ਵੀ ਬਣਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹੁਣ ਕਾਂਗਰਸੀਆਂ ਦੇ ਅੱਗੇ ਸਵਾਲ ਇਹ ਹੈ ਕਿ ਕਾਂਗਰਸੀ ਇਸ ਚੋਣ ਨੂੰ ਕਿਵੇਂ ਲੜਨਾ ਚਾਹੁੰਦੇ ਨੇ। ਜੇ ਤਾਂ ਕਾਂਗਰਸੀ ਇਸ ਚੋਣ ਨੂੰ ਦੋ ਹਜ਼ਾਰ ਸਤਾਈ ਨੂੰ ਆਧਾਰ ਬਣਾ ਕੇ ਲੜਨਾ ਚਾਹੁੰਦੇ ਨੇ ਕਿ ਅਸੀਂ ਉਸ ਦੇ ਵਿੱਚ ਆਪਣੀ ਇਸ ਪਰਫਾਰਮੈਂਸ ਨੂੰ ਲੈ ਕੇ ਜਾਵਾਂਗੇ, ਤਾਂ ਉਹਨਾਂ ਦੇ ਲਈ ਇਹ ਚੋਣ ਲੜਨੀ ਬਹੁਤ ਜ਼ਰੂਰੀ ਹੈ ਤੇ ਤਕੜੇ ਹੋ ਕੇ ਲੜਨੀ ਜ਼ਰੂਰੀ ਹੈ। ਅਕਾਲੀ ਦਲ ਦਾ ਉਮੀਦਵਾਰ ਮੈਦਾਨ 'ਚ ਹੈ, ਭਾਜਪਾ ਦਾ ਉਮੀਦਵਾਰ ਮੈਦਾਨ 'ਚ ਹੈ, ਲਗਭਗ ਉਮੀਦਵਾਰ ਮੈਦਾਨ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੈਗਾ, ਦੂਜੇ ਧੜੇ ਜਿਹੜੇ ਦੋਵੇਂ ਨੇ ਉਹਨਾਂ ਦੇ ਵਿੱਚੋਂ ਵੀ ਕੋਈ ਉਮੀਦਵਾਰ, ਇੱਕ ਉਮੀਦਵਾਰ ਦੇ ਜਾਣੀ ਕਿ ਚਰਚਾ ਚੱਲ ਰਹੀ ਹੈ ਤੇ ਮੈਂ ਸਟੋਰੀ ਕਰ ਰਿਹਾ, ਤੁਹਾਨੂੰ ਇਸ ਬਾਰੇ ਵੀ ਦੱਸਾਂਗੇ। ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸੀਆਂ ਨੂੰ ਇੰਨੀ ਠੰਡੇ ਹੋ ਕੇ ਇਹ ਚੋਣ ਜੇ ਲੜਦੇ ਨੇ ਤਾਂ ਕਾਂਗਰਸ ਦੇ ਲਈ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਅੱਗੇ ਖੜੀਆਂ। ਵੈਸੇ ਵੀ ਕਾਂਗਰਸ ਦੇ ਲਈ ਕੋਈ ਰਾਹ ਸੁਖਾਲਾ ਤਾਂ ਹੈ ਨਹੀਂ ਇਹ ਹਲਕੇ ਦੇ ਵਿੱਚ, ਤਾਂ ਪਹਿਲਾਂ ਹੀ ਖੜੀਆਂ ਨੇ, ਦਾਅਵੇਦਾਰ ਭੱਜਣ ਲੱਗ ਗਏ। ਇਸ ਨੇ ਜਿਹੜਾ ਨਵਾਂ ਰੋਲਾ ਜਿਹੜਾ ਉਹ ਬਣਾ ਦਿੱਤਾ ਹੈ। ਕਾਂਗਰਸੀ ਹੁਣ ਦੇਖੋ ਕੀ ਕਰਦੇ ਆ। ਕਾਂਗਰਸ ਹਾਈ ਕਮਾਂਡ ਨੂੰ ਥੋੜ੍ਹਾ ਜਿਹਾ ਇੱਥੇ ਜਿਹੜਾ ਗੌਰ ਕਰਕੇ ਚੱਲਣ ਦੀ ਲੋੜ ਹੈ, ਨਹੀਂ ਤਾਂ ਕਾਂਗਰਸ ਦੇ ਲਈ ਅੱਗੇ ਦਿੱਕਤਾਂ ਬਹੁਤ ਖੜੀਆਂ ਨੇ।